ਅ, ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ ਇੱਕ ਸੌ ਸਤਾਸੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਇਕਾਨਵੇਂ, ਇੱਕ ਸੌ ਉੱਨੀ, ਇਕਾਹਠ ਦੋ ਬੀਐਨਐਸ ਤੇ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕੁਲਾਣਾ। ਸੋ ਇਹ ਮੈਟਰ ਇਹ ਸੀਗਾ ਜੀ ਕਿ ਇਹ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸੰਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜੀਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ, ਪਰ ਇੱਕ ਨਜ਼ਾਕਤ ਦੀ ਮ- ਸਮੇਂ ਦੀ ਨਜ਼ਾਕਤ ਨੂੰ ਨਾ ਸਾਂਭਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਅ, ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੇ ਤੇ ਫਾਇਰਿੰਗ ਕੀਤੀ ਗਈ ਹੈ। ਸੋ ਜੋ ਉਹ ਜਾ ਕੇ ਅ, ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ, ਉਸ ਬੰਦੇ ਦੇ ਲੱਗਿਆ। ਸੋ ਇਹ ਫਾਇਰਿੰਗ ਕੀਤੀ ਗਈ ਸੀ ਜੀ ਕਿ ਛੇ ਬੰਦੇ ਅਕਿਊਜ਼ਡ ਨੇ ਬਾਈ ਨੇਮ ਇਹਦੇ ਵਿੱਚ ਮੁਕੱਦਮੇ 'ਚ। ਅ, ਇਹ ਹੈ ਜੀ ਬਹਾਦਰ ਸਿੰਘ, ਬੋਹੜ ਸਿੰਘ, ਮੰਗਾ ਸਿੰਘ, ਸ਼ੇਰਜੀਤ ਸਿੰਘ, ਬਲਵਿੰਦਰ ਕੌਰ ਤੇ ਨਵਦੀਪ ਕੌਰ। ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਹੜ ਸਿੰਘ ਨੇ ਫਾਇਰ ਕੀਤਾ ਹੈ। ਸੋ ਇਹ ਸਾਨੂੰ ਅ, ਮਿਤੀ ਸੱਤ ਨੌਂ ਨੂੰ ਰਿਪੋਰਟ ਹੋਇਆ, ਰਾਤ ਨੂੰ ਕਰੀਬ ਦਸ ਕੁ ਵਜੇ ਐਫ ਆਈ ਆਰ ਲੌਜ ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਸੀ ਅਕਿਊਜ਼ਡ ਦੇ। ਸੋ ਸਾਨੂੰ ਇੱਕ ਕਾਮਯਾਬੀ ਇਹਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ, ਬੋਹੜ ਸਿੰਘ ਤੇ ਬਲਵਿੰਦਰ ਕੌਰ, ਇਹ ਅਸੀਂ ਐਪਰੀਹੈਂਡ ਕਰ ਲਿਆ, ਅੱਜ ਅਰੈਸਟ ਕਰ ਲਏ ਗਏ ਹੈ। ਸੋ ਇਹਨਾਂ ਵੱਲੋਂ ਅ, ਬਾਰਾਂ ਬੋਰ ਰਾਈਫਲ ਪਲੱਸ ਦੋ ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ Splendor motorcycle without any number recover ਹੋਇਆ ਜੀ ਇਹਨਾਂ ਵੱਲੋਂ।
ਤੇ ਜਿਹੜੇ ਬਾਕੀ ਅਕਿਊਜ਼ਡ ਨੇ ਸਰ?
ਜੀ, ਅ, ਮੈਂ ਤੁਹਾਨੂੰ ਦੱਸਿਆ ਕਿ ਪੁਲਿਸ ਪਾਰਟੀਆਂ ਲਗਾਤਾਰ ਟੈਕਨੀਕਲ ਸੋਰਸਿਸ, ਹਿਊਮਨ ਰਿਸੋਰਸਿਸ ਸਾਰਿਆਂ ਤੇ ਵਰਕ ਕਰ ਰਹੀਆਂ। ਸੋ ਜਿੰਨੇ ਬਾਕੀ ਅਕਿਊਜ਼ਡ ਹੈ, ਸੋ ਅਸੀਂ ਅ, ਪੁਲਿਸ ਦਾ ਪੂਰੀ ਜ਼ੋਰ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਪਕੜ ਲਾਂਗੇ।
ਜਿਹੜਾ ਸਰ ਅਸਲਾ ਬਰਾਮਦ ਹੋਇਆ, ਉਹ ਲਾਇਸੈਂਸੀ ਹੈ ਜਾਂ ਨਹੀਂ?
ਜੀ ਬਿਲਕੁਲ, ਅ, ਜਦੋਂ ਇਨੀਸ਼ੀਅਲ ਫੇਜ਼ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨਜਾਇਜ਼ ਅਸਲਾ ਹੈ, ਬਟ ਹੁਣ ਸਾਡੇ ਅਪੋਨ ਵੈਰੀਫਿਕੇਸ਼ਨ ਪਤਾ ਲੱਗਿਆ ਕਿ ਇਹ ਜਿਹੜਾ ਅਸਲਾ ਹੈਗਾ ਬਹਾਦਰ ਸਿੰਘ ਦੇ ਨਾਮ ਤੇ ਰਜਿਸਟਰਡ ਹੈ।
ਜਿਸ ਤੇ ਫਾਇਰ ਹੋਇਆ ਜੀ, ਉਹ ਬੰਦਾ ਕਿੱਥੋਂ ਦਾ ਹੈ ਜੀ?
ਇਹ ਅ, ਗੁਰਿੰਦਰਜੀਤ ਸਿੰਘ ਲੜਕਾ ਹੈਗਾ ਜੀ, ਇਹ ਇਹਦੇ ਪੱਟ ਦੇ ਵਿੱਚ ਫਾਇਰ ਹੋਇਆ ਤੇ ਗੁਆਂਢੀ ਪਿੰਡਾਂ ਦਾ ਸੀ। ਦਰਅਸਲ ਇਹ ਚਮਕੌਰ ਸਿੰਘ ਹੈਗਾ ਜਿਹੜਾ ਬੰਦਾ, ਉਹਦਾ ਸਕਾ ਅ, ਸਕੇ ਸੰਬੰਧੀਆਂ ਦੇ ਵਿੱਚੋਂ ਹੀ ਹੈਗਾ ਇਹ ਗੁਰਿੰਦਰਜੀਤ ਸਿੰਘ। ਉੱਥੇ ਮੌਕੇ ਤੇ ਉਹਦੀ ਮਦਦ ਲਈ ਆਇਆ ਸੀਗਾ, ਸੋ ਅਨਫੋਰਚੂਨੇਟਲੀ ਉਹਦੇ ਪੱਟ ਤੇ ਫਾਇਰ ਵੱਜੇ। ਬਟ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਗੁਰਿੰਦਰਜੀਤ ਜੋ ਏਮਸ ਬਠਿੰਡਾ ਵਿਖੇ ਦਾਖਲ ਹੈ। ਸੋ ਇਸ ਵਕਤ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਬੰਦਾ ਨਾਰਮਲ ਹੈ, ਡੇਂਜਰ ਆਊਟ ਆਫ ਡੇਂਜਰ ਹੈ ਜੀ।